لیکن اج انڈیا والوں کے لیے ایک پیغام دینا چاہتا ہوں سیریس فضاؤں سے آو گے تو ہوا میں اڑا دیے جاؤ گے سمندر کے پانیوں سے آو گے تو ڈبو دیے جاؤ گے زمینی راستوں سے آو گے تو دفنا دیے جاؤ گے خاص کر کے وہ جڑی ٹھاکر صاحب نے وہ کھاندے تے ساڈے انڈیا دا فلماں ساڈی انڈیا جان کے کردے نی جیڑا بندا کھاندا تے انڈیا دا ساڈے بھارت دا ساڈے بھارت دے کلاکاراں نو سگوں سنکوچ کرنا چاہیے دا ਅਜਿਹਿਆਂ ਜਿਹੜੀਆਂ ਸਖਸ਼ੀਤਾ ਨੇ ਜਿਹੜੀਆਂ ਫਿਰਕਾ ਪ੍ਰਸਤੀ ਨੂੰ ਬੜਾਵਾ ਦਿੰਦੀਆਂ ਨੇ ਇਹਨਾਂ ਸਖਸ਼ੀਤਾ ਦਾ ਭਰਪੂਰ ਖੰਡਨ ਚਾਹੀਦਾ ਇਹੋ ਜਿਹੀਆਂ ਸਖਸ਼ੀਤਾ ਨੂੰ ਇਧਰ ਕੰਮ ਤੇ ਕੀ ਇਧਰ ਵੜ ਨਹੀਂ ਦੇਣਾ ਚਾਹੀਦਾ ਇੰਡੀਆ ਵਾਲਿਓ ਉਸ ਵਕਤ ਤੋਂ ਡਰੋ ਜਦੋਂ ਦਿੱਲੀ ਚ ਬੈਠਾ ਡਾਕਟਰ ਮਰੀਜ਼ ਨੂੰ ਕਹਿ ਰਿਹਾ ਹੋਵੇਗਾ ਇਹਨੇ ਨਹੀਂ ਬਚਣਾ ਇਹਨੂੰ ਲਾਹੌਰ ਲੈ ਜਾਓ ਇਹਨਾਂ ਨੂੰ ਇਲਾਜ ਦੀ ਲੋੜ ਪੈਂਦੀ ਦਿੱਲੀ ਪੀਜੀਆਈ ਐਮਐਸ ਦੇ ਵਿੱਚ ਇਹਨਾਂ ਨੂੰ ਉੱਥੇ ਆ ਕੇ ਔਰ ਸਾਡੇ ਹਿੰਦੁਸਤਾਨੀ ਹੈਲਪ ਕਰਦੇ ਆ ਇਹਨਾਂ ਦੀ ਔਰ ਪਹਿਲੀ ਦਫਾ ਹੋਇਆ ਇਹ ਬੇਫਿਕੂ ਲੋਕ ਆ ਪਾਕਿਸਤਾਨ ਦੇ ਮੈਂ ਇਹਨਾਂ ਦੇ ਹੁਕਮਰਾਨਾਂ ਨੂੰ ਇਹ ਗੱਲ ਕਹਿਣੀ ਚਾਹਨਾ ਕਿ ਆਵਾਮ ਦਾ ਨੁਕਸਾਨ ਨਾ ਕਰੋ ਅਸੀਂ ਸ਼ਾਂਤੀ ਚਾਹੁੰਦੇ ਆ ਲੜਨਾ ਵੀ ਜਾਣਦੇ ਆ ਜੀ ਬਿਲਕੁਲ ਗੰਨੇ ਵਾਂਗੂ ਵੈਰੀ ਨੂੰ ਪਿੜਨਾ ਵੀ ਜਾਣਦੇ ਆ ਪਰ ਐਵੇਂ ਦੇ ਜ ਲੋਕੀ ਸਾਡੇ ਨਾਲ ਖੇਂਦੀਆਂ ਨੇ ਉਹ ਬੱਬਰ ਸ਼ੇਰਾਂ ਨਾਲ ਕਤੀੜਾਂ ਪੰਗੇ ਲੈਂਦੀਆਂ ਨੇ ਤੂੰ ਹਮੇਸ਼ਾ ਕਰਮੋ ਦਾ ਮਾਰਾ ਥਾ ਮਾਰਾ ਹੀ ਰਹੇਗਾ ਤੂੰ ਵਕਤ ਦਾ ਮਾਰਾ ਹੈ ਮਾਰਾ ਹੀ ਰਹੇਗਾ ਭਾਰਤ ਦਾ ਜਵਾਬ ਕਰਾਰਾ ਹੈ ਕਰਾਰਾ ਹੀ ਰਹੇਗਾ ਕਸ਼ਮੀਰ ہمارا ਹੈ ہمارا ਹੀ ਰਹੇਗਾ ਨਮਸਕਾਰ ਅਦਾਬ ਸਤਿ ਸ੍ਰੀ ਅਕਾਲ ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸਲਾਨੀਆਂ ਨਾਲ ਕੋਈ ਨਰਸਹਾਰ ਤੋਂ ਬਾਅਦ ਅੱਜ ਰਿਸ਼ਤੇ ਇਸ ਤਰ੍ਹਾਂ ਦੇ ਹੋ ਚੁੱਕੇ ਕਿ ਹਿੰਦੁਸਤਾਨ ਪਾਕਿਸਤਾਨ ਦੇ ਕਲਾਕਾਰ ਵੀ ਇਸ ਵਿੱਚ ਕੁਦ ਪੇਨੇ ਤੇ ਖਾਸ ਕਰਕੇ ਉਹ ਕਲਾਕਾਰ ਜਿਹੜੇ ਹਿੰਦੁਸਤਾਨ ਤੋਂ ਖਾਂਦੇ ਨੇ ਹਿੰਦੁਸਤਾਨ ਤੋਂ ਕਮਾਈ ਕਰਦੇ ਨੇ ਤੇ ਅੱਜ ਉੱਥੇ ਬੈਠ ਕੇ ਪੈਗਾਮ ਦੇ ਰਹੇ ਹਿੰਦੁਸਤਾਨੀਆਂ ਨੂੰ ਉਸੇ ਹਿੰਦੁਸਤਾਨੀ ਨੂੰ ਜਿਹੜਾ ਉਹਨਾਂ ਨੇ ਪੈਗਾਮ ਦਿੱਤਾ ਉਹਦਾ ਜਵਾਬ ਦੇਣ ਲਈ ਮੇਰੇ ਨਾਲ ਮੌਜੂਦ ਹੈ ਕਪੂਰਥਲਾ ਦੇ ਉਹ ਸਾਰੇ ਲੋਕ ਜਿਹੜਾ ਹਿੰਦੁਸਤਾਨ ਨਾਲ ਪਿਆਰ ਕਰਦੇ ਸਭ ਤੋਂ ਪਹਿਲਾਂ ਮੇਰੇ ਨਾਲ ਮੌਜੂਦ ਹੈ ਮਸ਼ਹੂਰ ਗਾਇਕ ਦਿਲਵਿੰਦਰ ਦਿਆਲਪੁਰੀ ਦਿਆਲਪੁਰੀ ਜੀ ਇਫਤਖਾਰ ਠਾਕੂਰ ਨੇ ਇੱਕ ਗੱਲ ਕਹੀ ਹੈ ਕਿ ਮੈਂ ਪੈਗਾਮ ਦੇਣਾ ਚਾਹਨਾ ਇੰਡੀਆ ਵਾਲਿਆਂ ਨੂੰ ਤੁਸੀਂ ਸਭ ਤੋਂ ਪਹਿਲਾਂ ਕੀ ਕਹੋਗੇ ਸਭ ਤੋਂ ਪਹਿਲਾਂ ਤੇ ਇਹ ਹੈ के हर कर्म अपना करेंगे ए वतन तेरे लिए दिल दिया है जान भी देंगे ए वतन तेरे लिए हिंदुस्तान जिंदाबाद वंदे मातरम हिंदुस्तान जिंदाबाद ਵੰਦੇ ਮਾਤਰਮ ਉਹ ਸਾਡੇ ਜਿਹੜੇ ਪਾਕਿਸਤਾਨ ਦੇ ਅਸੀਂ ਸਤਿਕਾਰ ਕਰਦੇ ਆ ਹਰੇਕ ਕਲਾਕਾਰ ਦਾ ਉਹ ਕਿਸੇ ਵੀ ਕੰਟਰੀ ਦਾ ਹੋਵੇ ਪਰ ਜਿਹੜਾ ਸਾਡੇ ਭਾਰਤ ਨੂੰ ਵੰਗਾਰੇ ਉਹਨੂੰ ਨਹੀਂ ਅਸੀਂ ਬਖਸ਼ਦੇ ਖਾਸ ਕਰਕੇ ਉਹ ਜਿਹੜੇ ਠਾਕੁਰ ਸਾਹਿਬ ਨੇ ਉਹ ਖਾਂਦੇ ਤੇ ਸਾਡੇ ਇੰਡੀਆ ਦਾ ਫਿਲਮਾਂ ਸਾਡੇ ਇੰਡੀਆ ਜਾਣ ਕੇ ਕਰਦੇ ਨੇ ਉਹ 1 ਰੁਪਿਆ ਮਿਲਦਾ ਚਾਹੇ 100 ਰੁਪਿਆ ਮਿਲਦਾ ਚਾਹੇ 1000 ਰੁਪਿਆ ਮਿਲਦਾ ਚਾਹੇ ਲੱਖ ਰੁਪਿਆ ਮਿਲਦਾ ਨਾ ਇਧਰ ਉਹਨਾਂ ਨੂੰ ਤੇ ਉਧਰ ਜਾ ਕੇ ਉਹਨਾਂ ਦਾ 1.5 ਲੱਖ ਬਣਦਾ ਜੀ ਠੀਕ ਹੀ ਗੱਲ ਉਹ ਇਸ ਕਰਕੇ ਕਿ ਉਹਦੇ ਤੋਂ ਪਹਿਲਾਂ ਹੀ ਕਰੰਸੀ ਡਾਉਣ ਆ ਤੇ ਇੰਨੀ ਉਹਨਾਂ ਨੂੰ ਪਬਲਿਸਿਟੀ ਮਿਲੀ ਹੈ ਬਹੁਤ ਸਾਰੀਆਂ ਫਿਲਮਾਂ ਚ ਪੰਜਾਬੀ ਫਿਲਮਾਂ ਦੇ ਵਿੱਚ ਪਰ ਹੁਣ ਉਹਨਾਂ ਨੂੰ ਇਸੇ ਦੇਸ਼ ਜਿਹੜਾ ਉਹਨੂੰ ਬਖਸ਼ਣ ਕਿਉਂਕਿ ਸਾਡੇ ਰਗ ਰਗ ਚ ਸਾਡਾ ਦੇਸ਼ ਪਿਆਰ ਭਰਿਆ ਹੋਇਆ ਅੱਛਾ ਜਿਹੜੇ ਇਹਨੇ ਕਲਾਕਾਰ ਦੀ ਜੀ ਗੱਲ ਕੀਤੀ ਉਸ ਤੋਂ ਬਾਅਦ ਤੁਸੀਂ ਸੋਚਦੇ ਹੋ ਕਿ ਇਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਕੰਮ ਦੇਣਾ ਚਾਹੀਦਾ ਨਹੀਂ ਜੀ ਨਹੀਂ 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 ਕਦੇ ਵੀ ਨਹੀਂ ਜਿਹੜਾ ਜਿਹੜਾ ਲੂਣ ਖਾ ਕੇ ਹਰਾਮ ਕਰਦਾ ਉਹਨੂੰ ਕਦੀ ਨਹੀਂ ਕੰਮ ਦੇਣਾ ਚਾਹੀਦਾ ਉਹ ਉਹਦੇ ਚਾਹੇ ਦਲਵਿੰਦਰ ਦਿਆਲਪੁਰੀ ਹੋਵੇ ਕਿਉਂਕਿ ਜਿਹੜੇ ਦੇਸ਼ ਦਾ ਖਾਈਏ ਉਹਦਾ ਬੁਰਾ ਨਹੀਂ ਮਨਾਈਦਾ ਠੀਕ ਨਹੀਂ ਗੱਲ ਤੇ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਛੱਡੀਦਾ ਇਸ ਕਰਕੇ ਆਪਣਾ ਦੇਸ਼ ਨਹੀਂ ਸੀ ਛੱਡਣਾ ਸਾਡਾ ਭਾਰਤ ਦੇਸ਼ ਮਹਾਨ ਹੈ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਦਿੰਦਾ ਹੈ ਚਾਹੇ ਕੋਈ ਡਾਕਟਰ ਦੇ ਵਿੱਚ ਹੋਵੇ ਕੋਈ ਇੰਜੀਨੀਅਰ ਹੋਵੇ ਜਾਂ ਕਿਸੇ ਨੇ ਕੋਈ ਸਟੱਡੀ ਕਰਨੀ ਹੋਵੇ ਜਾਂ ਕਿਸੇ ਨੂੰ ਕਿਤੇ ਹਾਰਟ ਅਟੈਕ ਹੋਇਆ ਹੋਵੇ ਤੋਂ ਸਿੱਧਾ ਦੌੜਦਾ ਕਿੱਥੇ ਸਾਡੇ 40s ਦੇ ਵਿੱਚ ਸਾਡੇ ਪੀਜੀਆਈ ਚੰਡੀਗੜ੍ਹ ਦੇ ਵਿੱਚ ਆਕਸਫੋਰਡ ਹਸਪੀਟਲ ਦਿੱਲੀ ਦੇ ਵਿੱਚ ਪਹੁੰਚਦਾ ਐਮਸ ਦੇ ਵਿੱਚ ਦਿੱਲੀ ਹੁੰਦਾ ਪਰ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਕਿਉਂਕਿ ਵਾਗੇ ਦੀ ਸਰਹੱਦੇ ਨੀ ਨਾ ਕਦੇ ਲੜਾਈ ਲੱਗੇ ਹੋਣੀ ਬੜੀ ਖਰਾਬੀ ਆ ਬੰਬ ਉਧਰ ਡਿੱਗਣ ਦਾ ਇਧਰ ਮਰਨੇ ਪੁੱਤ ਪੰਜਾਬੀ ਆ ਉਹ ਯਾਰ ਨਾ ਮਰਵਾਓ ਪੁੱਤ ਕਿਸੇ ਦੇ ਪੁੱਤ ਨਾ ਮਰਵਾਓ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਲੜਾਈ ਲੱਗ ਜਾਂਦੀ ਆ ਉਦੋਂ ਹਟਣੀ ਬੜੀ ਔਖੀ ਐ ਇਸ ਕਰਕੇ ਸਾਰੇ ਅਸੀਂ ਸ਼ਾਂਤੀ ਚਾਹੁੰਦੇ ਆਂ ਲੜਨਾ ਵੀ ਜਾਣਦੇ ਆਂ ਜੀ ਬਿਲਕੁਲ ਗੰਨੇ ਵਾਂਗੂ ਵੈਰੀ ਨੂੰ ਪਿੜਨਾ ਵੀ ਜਾਣਦੇ ਆਂ ਪਰ ਐਵੇਂ ਦੇ ਜ ਲੋਕੀ ਸਾਡੇ ਨਾਲ ਖੈਂਦੀਆਂ ਨੇ ਉਹ ਬੱਬਰ ਸ਼ੇਰਾਂ ਨਾਲ ਕਤੀੜਾਂ ਪੰਗੇ ਲੈਂਦੀਆਂ ਨੇ ਬੱਬਰ ਸ਼ੇਰਾਂ ਨਾਲ ਕਤੀੜਾਂ ਪੰਗੇ ਲੈਂਦੀ ਅਸੀਂ ਬੱਬਰ ਸ਼ੇਰ ਆ ਸਾਡੀ ਆਰਮੀ ਜਲ ਸੈਨਾ ਬਾਜੂ ਸੈਨਾ ਤੇ ਹਵਾਈ ਸੈਨਾ ਜਿੰਦਾਬਾਦ ਹੈ ਸਾਡੇ ਸਾਰੇ ਹੀ ਦੇਸ਼ ਪ੍ਰੇਮੀ ਜਿੰਦਾਬਾਦ ਹੈ ਹਾਂ ਜੀ ਪਾਜੀ ਪਹਿਲਾਂ ਆਪਣੀ ਇੰਟਰੋਡਕਸ਼ਨ ਦਿਓ ਮੈਂ ਲਾਲੀ ਪਾਸਕਰ ਅਤਵਾਵਰੋਧੀ ਫੰਡ ਪੰਜਾਬ ਐਂਡ ਚੇਅਰਮੈਨ जी एंड के अच्छा लाली जी एक ना उने पैगाम ਦਿੱਤਾ ਵੈ ਉਹ ਪੈਗਾਮ ਦੇ ਰਿਹਾ ਕਿ ਫਿਰ ਜਾਓਂ ਸੇ ਆਓਗੇ ਤੇ ਹੁਣ ਆਪਾਂ ਨੂੰ ਵੀ ਪੈਗਾਮ ਦੇਣਾ ਨਹੀਂ ਚਾਹੀਦਾ ਪੈਗਾਮ ਦੇਖੋ ਜੀ ਇਹ ਮੂਰਖ ਲੋਕ ਆ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਇਹ ਕਹਿ ਰਹੇ ਆ ਕਿ ਦਿੱਲੀ ਤੋਂ ਤੁਸੀਂ ਇਲਾਜ ਕਰਾਣ ਲਾਹੌਰ ਜਾਓਗੇ afghanistan ਸਾਰੇ ਤੁਸੀਂ ਏਰੀਆ ਚੈੱਕ ਕਰ ਲਓ ਇਹਨਾਂ ਨੂੰ ਇਲਾਜ ਦੀ ਲੋੜ ਪੈਂਦੀ ਦਿੱਲੀ ਪੀਜੀਐਮਐਸ ਦੇ ਵਿੱਚ ਇਹਨਾਂ ਨੂੰ ਉੱਥੇ ਆ ਕੇ ਔਰ ਸਾਡੇ ਹਿੰਦੁਸਤਾਨੀ ਹੈਲਪ ਕਰਦੇ ਆ ਇਹਨਾਂ ਦੀ ਔਰ ਪਹਿਲੀ ਦਫਾ ਹੋਇਆ ਇਹ ਬੇਫਿਕੂ ਲੋਕ ਆ ਪਾਕਿਸਤਾਨ ਦੇ ਮੈਂ ਇਹਨਾਂ ਦੇ ਹਕਮਰਾਨਾਂ ਨੂੰ ਇਹ ਗੱਲ ਕਹਿਣੀ ਚਾਹਨਾ ਕਿ ਆਮ ਆਦਮ ਦਾ ਨੁਕਸਾਨ ਨਾ ਕਰੋ ਕਿ ਇਹ ਕਲਾਕਾਰ ਪਹਿਲੀ ਦਫਾ ਹੋਇਆ ਜੋ ਕਲਾਕਾਰ ਖਿਡਾਰੀ ਸਾਡੀਆਂ ਆ ਜਰਮੀਆਂ ਦਾ ਕੰਮ ਆ ਸਾਡੇ ਬੀਐਸਐਫ ਦਾ ਕੰਮ ਆ ਸਾਡੀਆਂ ਡਿਸਪਲਿਨ ਫੋਰਸਸ ਦਾ ਕੰਮ ਆ ਕਿ ਜਿਹੜੇ ਇਹ ਬਿਆਨ ਦੇ ਰਹੇ ਬਹੁਤ ਗਲਤ ਬਿਆਨ ਦੇ ਰਹੇ ਆ ਔਰ ਮੈਂ ਇਹ ਗੱਲ ਕਹਿਣੀ ਚਾਹਨਾ ਪਾਕਿਸਤਾਨ ਤੂੰ ਹਮੇਸ਼ਾ ਕਰਮੋ ਦਾ ਮਾਰਾ تھا ਮਾਰਾ ਹੀ ਰਹੇਗਾ ਤੂੰ ਵਕਤ ਦਾ ਮਾਰਾ ਹੈ ਮਾਰਾ ਹੀ ਰਹੇਗਾ ਭਾਰਤ ਦਾ ਜਵਾਬ ਕਰਾਰਾ ਹੈ ਕਰਾਰਾ ਹੀ ਰਹੇਗਾ ਕਸ਼ਮੀਰ ہمارا ਹੈ ہمارا ਹੀ ਰਹੇਗਾ ਔਰ ਇੱਕ ਗੱਲ ਹੋਰ ਕਹਿਣੀ ਚਾਹਨਾ ਕਿ ਸਾਡੇ ਪੰਜਾਬ ਨਿਵਾਸੀ ਜਿੰਨੇ ਸਿੱਖ ਕਮਿਊਨਿਟੀ ਸਾਡੀ ਮੁਸਲਮਾਨ ਕਮਿਊਨਿਟੀ ਜਿੰਨਾ ਇਸ ਟਾਈਮ ਪੈਲਗਾਮ ਦੇ ਵਿੱਚ ਹੋਇਆ ਜਿੰਨਾ ਸਾਥ ਦਿੱਤਾ ਹਿੰਦੁਸਤਾਨ ਦਾ ਮੈਂ ਕਹਿੰਨਾ ਬਖੂਬੀ ਇਹਨਾਂ ਨੇ ਬਹੁਤ ਆਪਣੇ ਦੇਸ਼ ਪ੍ਰੇਮ ਦਾ ਜਜ਼ਬਾ ਜ਼ਾਹਰ ਕੀਤਾ ਗਿਆ ਮੁਸਲਮਾਨ ਕਮਿਊਨਿਟੀ ਵੱਲੋਂ ਵੀ ਕਿਉਂਕਿ ਇਹਨਾਂ ਨੇ ਨੁਕਸਾਨ ਕੀ ਦਾ ਕੀਤਾ ਪੈਲਗਾਮ ਦੇ ਵਿੱਚ ਉਹਨਾਂ ਦਾ ਮੁਸਲਮਾਨ ਕਮਿਊਨਿਟੀ ਦਾ ਨੁਕਸਾਨ ਕੀਤਾ ਤੇ ਟੂਰਿਸਟ ਉੱਤੋਂ ਜਾਣਾ ਵਾਟ ਕੇ ਔਰ ਫਿਰ ਸਾਡੀ ਮੈਂ ਇਹ ਗੱਲ ਕਹਿਣੀ ਚਾਹਨਾ ਬਿਆਲਪੁਰੀ ਸਾਹਿਬ ਜਿਨ੍ਹਾਂ ਦੇ ਨਾਂ ਤੇ ਟਿਕਟ ਵੀ ਜਾਰੀ ਹੋਈ ਕਿ ਥੋੜੇ ਦਿਨਾਂ ਦੇ ਵਿੱਚ ਆਈ ਸੀਐਮ ਭਗਵੰਤ ਮਾਨ ਜੀ ਨੂੰ ਮਿਲਾਂਗੇ ਔਰ ਇੱਕ ਆਦੇਸ਼ ਮਨੋਰਥ ਕਿ ਬੱਚੇ-ਬੱਚੇ ਜਲਵਾ ਹੋਵੇ ਕਿ ਹਰ ਇੱਕ ਬੱਚੇ ਦੇ ਮਨ ਦੇ ਵਿੱਚ ਇਹ ਹੋਵੇ ਜੁਆਇਨ ਹੈਂਡਸ ਅਗੇਂਸ ਦਾ ਟੈਰਰਿਜ਼ਮ ਐਂਡ ਡਰੱਗਸ ਔਰ ਜਲਦੀ ਇਹ ਮਿਲਾਂਗੇ ਜੈ ਹਿੰਦ ਜੈ ਭਾਰਤ ਬੰਦੇ ਮਾਹਤਰਾ ਜੈ ਹਿੰਦ ਜੀ ਵਿਸ਼ਵ ਪ੍ਰਸਿੱਧ ਸ਼ਾਇਰ ਮੇਨਲ ਮੌਜੂਦ ਹੈ ਤੁਸੀਂ ਆਪਣੀ ਇੰਟਰੋਡਕਸ਼ਨ ਦੇ ਮੈਂ ਕਮਰ ਇਕਬਾਲ ਸਿੰਘ ਜੀ ਤੁਹਾਡੇ ਐਨਆਰਆਈ ਚੈਨਲ ਦਾ ਧੰਨਵਾਦ ਕਰਦਾ ਪੰਜਾਬ ਸਰਕਾਰ ਵੱਲੋਂ ਪੰਜਾਬ ਸਟੇਟ ਕਾਉਂਸਲ ਫਾਰ ਸਾਇੰਸ ਐਂਡ ਟੈਕਨੋਲੋਜੀ ਡਿਪਾਰਟਮੈਂਟ ਪੰਜਾਬ ਦੀ ਸੇਵਾ ਨਿਭਾ ਰਹੇ ਹਾਂ ਔਰ ਕਪੂਰਥਲਾ ਦੇ ਵਿੱਚ ਲਿਟਰੇਚਰ ਦਾ ਮੇਰੇ ਕੋਲ ਬਹੁਤ ਵੱਡਾ ਮੱਕਾ ਹੈ ਸਿਰਜਣਾ ਕੇਂਦਰ ਕਪੂਰਥਲਾ 40 45 ਸਾਲ ਤੋਂ ਵਿਰਸਾ ਵਿਆਰ ਕਪੂਰਥਲਾ ਚ ਸਥਾਪਿਤ ਹੈ ਉਹਦਾ ਮੈਂ ਮੌਜੂਦਾ ਪ੍ਰਧਾਨ ਹਾਂ ਔਰ ਅੱਜ ਤੁਸੀਂ ਇਖਤਿਆਰ ਠਾਕੁਰ ਦੀ ਗੱਲ ਕੀਤੀ ਹੈ ਜੀ ਅਜਿਹੇ ਲੋਕ ਜਿਹੜੇ ਨੇ ਵੈਸੇ ਤੇ ਕਲਾਕਾਰ ਹਮੇਸ਼ਾ ਪੁਲ ਬਣਦੇ ਆਏ ਨੇ ਹੱਦਾਂ ਸਰਹੱਦਾਂ ਤੇ ਇਸ ਬੰਦੇ ਨੇ ਬੜੀ ਬੇਵਕੂਫੀ ਕੀਤੀ ਆ ਇਹਦੇ ਜਿਹੜੇ ਬਿਆਨ ਆ ਅਸੀਂ ਇਹਦੀ ਕਮੇਡੀ ਸੁਣ ਲਈ ਆ ਇਹਦੀ ਸ਼ਾਇਰੀ ਸੁਣ ਲਈ ਆ ਇਹਨੂੰ ਸ਼ਰਮ ਆਉਣੀ ਚਾਹੀਦੀ ਇਸ ਬੰਦੇ ਨੂੰ ਜਿਹੜਾ ਬੰਦਾ ਖਾਂਦਾ ਤੇ ਇੰਡੀਆ ਦਾ ਸਾਡੇ ਭਾਰਤ ਦਾ ਸਾਡੇ ਭਾਰਤ ਦੇ ਕਲਾਕਾਰਾਂ ਨੂੰ ਸਗੋਂ ਸੰਕੋਚ ਕਰਨਾ ਚਾਹੀਦਾ ਅਜਿਹਿਆਂ ਜਿਹੜੀਆਂ ਸਖਸ਼ੀਤਾ ਨੇ ਜਿਹੜੀਆਂ ਫਿਰਕਾ ਪ੍ਰਸਤੀ ਨੂੰ ਵਡਾਵਾ ਦਿੰਦੀਆਂ ਨੇ ਇਹਨਾਂ ਸਖਸ਼ੀਤਾ ਦਾ ਭਰਪੂਰ ਖੰਡਨ ਚਾਹੀਦਾ ਇਹੋ ਜਿਹੀਆਂ ਸਖਸ਼ੀਤਾ ਨੂੰ ਇਧਰ ਕੰਮ ਤੇ ਕੀ ਇਧਰ ਵੜਨ ਨਹੀਂ ਦੇਣਾ ਚਾਹੀਦਾ ਉਸ ਬੰਦੇ ਨੇ ਸਾਡੇ ਹਿੰਦੁਸਤਾਨ ਨੂੰ ਵੰਗਾਰਿਆ ਵੀ ਇਲਾਜ ਕਰਾਣਾ ਤੇ ਪਾਕਿਸਤਾਨ ਜਾਓ ਉਹ ਸ਼ਰਮ ਕਰ ਥੋੜੀ ਬਹੁਤ ਜੀ ਤੁਹਾਡਾ ਪਾਕਿਸਤਾਨ ਜੇ ਇੰਨਾ ਕਾਬਿਲ ਹੁੰਦਾ ਤੇ ਤੁਹਾਡੇ ਪਾਕਿਸਤਾਨ ਚ ਜਦੋਂ ਕੋਈ ਰੱਬ ਨਾ ਕਰੇ ਉਨੇ ਕੀ ਸਮੱਸਿਆ ਆਉਂਦੀ ਐ ਤੇ ਤੁਸੀਂ ਕਦੀ ਚੰਡੀਗੜ੍ਹ ਫੋਰਟਿਸ ਮੁਹਾਲੀ ਦੌੜਦੇ ਹੋ ਕਦੀ ਦਿੱਲੀ ਏਮਜ਼ ਦੌੜਦੇ ਹੋ ਅਸੀਂ ਹਮੇਸ਼ਾ ਹੱਦਾਂ ਸਰਹੱਦਾਂ ਤੇ ਪਹਿਰਾ ਦੇਣ ਵਾਲੇ ਕਲਾਕਾਰਾਂ ਦਾ ਸਾਥ ਦਿੰਨੇ ਆ ਜੀ ਅੱਜ ਇਫਤਿਹਾਰ ਠਾਕੁਰ ਦੀ ਜੇ ਗੱਲ ਕਰੀਏ ਇਨੂੰ ਲਾਹਨਤ ਹੈ ਮੈਂ ਲਾਹਨਤ ਕਵਾਂਗਾ ਉਸ ਬੰਦੇ ਨੇ ਜੋ ਕੜੀ ਕੋਲੀ ਹੈ ਉਹਦੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਸਜ਼ਾ ਇਹ ਹੈ ਸਾਡੇ ਭਾਰਤ ਦੇ ਜਿੰਨੇ ਕਲਾਕਾਰ ਨੇ ਜਿਹੜੇ ਇਹਨੂੰ ਸਮੇਂ-ਸਮੇਂ ਫਿਲਮਾਂ 'ਚ ਕੰਮ ਦਿੰਦੇ ਨੇ ਇਹਦਾ ਬਿਲਕੁਲ ਭਰਪੂਰ ਬਾਈਕਾਟ ਕੀਤਾ ਜਾਵੇ ਭਰਪੂਰ ਅਜਿਹੇ ਕਲਾਕਾਰਾਂ ਦਾ ਖੰਡਨ ਕੀਤਾ ਜਾਵੇ ਅਸੀਂ ਹਰ ਸਾਲ ਸਾਰੇ ਸਾਥੀ ਰਲ ਕੇ ਸਤਨਾਮ ਮਾਨਕ ਜੀ ਦੀਪਕ ਬਾਲੀ ਜੀ ਔਰ ਦਲਵਿੰਦਰ ਦਿਆਲਪੁਰੀ ਲਾਲੀ ਪਾਸਕਰ ਜੀ ਸਾਰੇ ਸਾਡੇ ਸਾਥੀ ਬਹੁਤ ਵੱਡੀ ਗਿਣਤੀ 'ਚ ਸਰਹੱਦ ਤੇ ਜਾ ਕੇ ਪਾਕਿਸਤਾਨ ਦੀ ਸਰਹੱਦ ਤੇ ਜਾ ਕੇ ਮੋਮਬਤੀਆਂ ਜਗਾਉਨੇ ਆ ਅਸੀਂ ਸੰਦੇਸ਼ ਦਿੰਨੇ ਆ ਏਕੇ ਦਾ ਅਸੀਂ ਸਾਂਝੀ ਵਾਲਤਾ ਦਾ ਸੰਦੇਸ਼ ਦਿੰਨੇ ਆ ਅੱਜ ਅਸੀਂ ਸਰਬ ਜੀ ਮਤਲਬ ਧਰਮ ਦੇ ਨਾਲ ਇਕੱਠ ਕਰਕੇ ਦੇਖੋ ਅਸੀਂ ਬਿਸ਼ੱਕ ਦੀ ਮੇਰੀ ਦਸਤਾਰ ਦਾ ਰੰਗ ਹੋਰ ਹੈ ਲਾਲੀ ਭਾਸਕਰ ਦੇ ਚਿਹਰੇ ਮੋਹਰੇ ਦਾ ਰੰਗ ਹੋਰ ਹੈ ਜੀ ਦਿਆਲਪੁਰੀ ਦਾ ਹੋਰ ਹੈ ਅਸੀਂ ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦੇ ਰਹੇ ਆ ਵੀ ਜੋ ਹੋਇਆ ਮਾਰਾ ਹੋਇਆ ਕਸ਼ਮੀਰ ਦੇ ਵਿੱਚ ਪਹਿਲਗਾਮ ਵਿੱਚ ਮਾਰਾ ਹੋਇਆ ਅਸੀਂ ਉਹਦਾ ਮਹਿਸੂਸ ਕਰਦੇ ਆਂ ਪੀ ਇਹ ਜਿਹੀਆਂ ਘਟਰਾਵਾਂ ਨਹੀਂ ਵਾਪਰੀਆਂ ਚਾਹੀਦੀਆਂ ਪਰ ਜੋ ਅਜਿਹੇ ਕਲਾਕਾਰਾਂ ਨੇ ਕੜੀ ਖੋਲੀ ਆ ਇਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਆ ਅਜਿਹੇ ਕਲਾਕਾਰਾਂ ਦਾ ਬਾਈਕਾਟ ਹੋਣਾ ਚਾਹੀਦਾ ਕਮਰਕ ਕਬਾਲ ਜੀ ਇਹਨਾਂ ਦੀਆਂ ਅਗੋਂ ਫਿਲਮਾਂ ਇੰਡੀਆ ਦੇ ਵਿੱਚ ਨਹੀਂ ਲੱਗਣ ਦਿੱਤੀਆਂ ਜਿਹੜੇ ਕੰਨ ਦਿੱਤੀਆਂ ਜਾਣਗੀਆਂ ਮੈਂ ਇੱਕ ਛੋਟੀ ਜੀ ਰਚਨਾ ਦਿਆਲਪੁਰੀ ਸਾਹਿਬ ਵਾਲ ਵੇਖ ਕੇ ਯਾਦ ਆਇਆ ਮੇਰੇ ਮਿੱਤਰ ਨੇ ਬਹੁਤ ਪਿਆਰੇ 60-65 ਸਾਲ ਤੋਂ ਇੰਗਲੈਂਡ ਰਹਿੰਦੇ ਨੇ ਚੰਨ ਜੰਡਿਆਲ ਵੀ ਉਹਨਾਂ ਦਾ ਲਿਖਿਆ ਗੀਤ ਮਲਕੀਤ ਤੂਤਕ ਤੂਤੀਆਂ ਵਾਲੇ ਨੇ ਗਾਇਆ ਠੀਕ ਹੈ ਔਰ ਮੇਰਾ ਖਿਆਲ ਪਾਕਿਸਤਾਨ ਦੇ ਕਲਾਕਾਰਾਂ ਨੇ ਇਹ ਤਿੰਨਾ ਚੌਹਨੇ ਗਾਇਆ ਵਾਗੇ ਦੀ ਸਰਹੱਦ ਤੇਨੂੰ ਤਤੀ ਵਾ ਨਾ ਲੱਗੇ ਲੱਗਣ ਫੁੱਲ ਗੁਲਾਬ ਦੇ ਤੇਰੇ ਦੋਹੀ ਪਾਸੇ ਵਸਦੇ ਅੜੀਏ ਫੁੱਲ ਪੰਜਾਬ ਫੁੱਲ ਗੁਲਾਬ ਦੇ ਯਾਰੋ ਜਿਹੜਾ ਬੰਦਾ ਪੰਜਾਬੀ ਜੰਮਿਆ ਹੋਇਆ ਪੰਜਾਬ ਦਾ ਦਿਲਵਿੰਦਰ ਜੀ ਚੰਨ ਜੰਡਿਆਲਵੀ ਜੰਮਿਆ ਸਾਡੇ ਪੰਜਾਬ ਦਾ 60 ਸਾਲਾਂ ਤੋਂ ਇੰਗਲੈਂਡ ਦੀ ਧਰਤੀ ਦੇ ਵਸਿਆ ਉਹ ਵਾਗੇ ਦੀ ਸਰਹੱਦ ਦੀ ਦੁਆ ਮੰਗ ਰਿਹਾ ਕਿ ਵਾਗੇ ਦੀ ਸਰਹੱਦ ਤੇਨੂੰ ਤਤੀ ਵਾ ਨਾ ਲੱਗੇ ਉਹ ਬੇਵਕੂਫ ਜਿਹੜਾ ਇਫਤਿਹਾਰ ਠਾਕੁਰ ਹੈ ਉਹ ਬੰਦਾ ਕੀ ਕੜੀ ਘੋਲ ਰਿਹਾ ਇਸ ਬੰਦੇ ਦਾ ਵਿਰੋਧ ਕਰੋ ਖੰਡਨ ਕਰੋ ਅਸੀਂ ਸਰਭ ਭਾਰਤੀ ਜਿਹੜੀ ਯੂਨੀਅਨ ਇਸ ਵੇਲੇ ਸਾਡਾ ਇਕੱਠ ਹੋਇਆ ਅਸੀਂ ਵੱਖ-ਵੱਖ ਧਰਮਾਂ ਦੇ ਲੋਕ ਆ ਅਸੀਂ ਫਿਰਕਾ ਪ੍ਰਸਤੀ ਨੂੰ ਬੜਾਵਾ ਨਹੀਂ ਦੇਣਾ ਅਸੀਂ ਫਿਰਕਾ ਪ੍ਰਸਤੀ ਨੂੰ ਨੱਥ ਪਾਵਾਂਗੇ ਮਿਹਰਬਾਨੀ ਜੀ ਭਾਜੀ ਤੁਸੀਂ ਆਪਣਾ ਨਾਮ ਦੱਸ ਕੇ ਮੇਰਾ ਨਾਂ ਦੀਪਕ ਸਲਵਾਨਾ ਜੀ ਮੈਂ ਕਾਂਗਰਸ ਕਪੂਰਥਲਾ ਦਾ ਪ੍ਰਧਾਨ ਆ ਦੀਪਕ ਜੀ ਸਭ ਤੋਂ ਵੱਡਾ ਸਵਾਲ ਹੈ ਕਿ ਅੱਜ ਤੋਂ ਪਹਿਲਾਂ ਵੀ ਦੇਖੋ ਕਈ ਵਾਰ ਹਿੰਦੁਸਤਾਨ ਪਾਕਿਸਤਾਨ ਦੀ ਜਦੋਂ ਦੀ ਪਾਰਟੀਸ਼ਨ ਹੋਈ ਹੈ ਕਈ ਵਾਰ ਇਹੋ ਜਿਹਾ ਮਾਹੌਲ ਬਣਿਆ ਕਿ ਖਟਾਸ ਪੈ ਜਾਉ ਹੋ ਜਾਂਦੀ ਹੈ ਕੋਈ ਰਾਜਨੀਤਿਕ ਹੋ ਸਕਦੀ ਕਿਸੇ ਵੀ ਤਰੀਕੇ ਦੀ ਹੋ ਸਕਦੀ ਪਰ ਕਦੀ ਵੀ ਕਲਾਕਾਰ ਜਿਹੜੇ ਨਾ ਜਾਂ ਖਿਡਾਰੀ ਇਸ ਵਿੱਚ ਕੁਦਦੇ ਨਹੀਂ ਹੈ ਪਰ ਇਫਤਖਾਰ ਟਾਕੂ ਨੇ ਜਿਹੜਾ ਕੀਤਾ ਇਹਨੂੰ ਲੈ ਕੇ ਤੁਸੀਂ ਕੀ ਸਮਝਦੇ ਦੇਖੋ ਗੱਲ ਇਹ ਆ ਕਿ ਜਿਹੜਾ ਤੁਸੀਂ ਅੱਜ ਮੁੱਦਾ ਚੱਕਿਆ ਇਹ ਬੜਾ ਭਾਵਨਾਤਮਕ ਮੁੱਦਾ ਵਾ ਕਿਉਂਕਿ ਲੋਕਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਵਾ ਲੋਕ ਜਿਹੜੇ ਆ ਇਹਨਾਂ ਲੋਕਾਂ ਨੂੰ ਪਸੰਦ ਨਹੀਂ ਕਰਦੇ ਜਿਹੜਾ ਫਿਰਕਾਪ੍ਰਸਤੀ ਨੂੰ ਬढ़ावा ਦਿੰਦੇ ਆ ਪਾਕਿਸਤਾਨ ਦੇ ਤੁਸੀਂ ਹਾਲ ਦੇਖ ਲਓ ਉਹ ਆਪ ਭੁੱਖਮਰੀ ਦੇ ਕਿਨਾਰੇ ਤੇ ਆ ਔਰ ਲੋਗ ਉਥੇ ਦੁਖੀ ਹੋਏ ਆ ਬਲੋਚਿਸਤਾਨ ਦਾ ਹਾਲ ਦੇਖ ਲਓ ਪਬਲਿਕ ਸੜਕਾਂ ਤੇ ਆ ਉਹਨਾਂ ਦਾ ਇੰਨਾ ਬੁਰਾ ਹਾਲ ਆ ਔਰ ਇਦਾਂ ਦੇ ਜਿਹੜੇ ਅੰਸਰ ਇੱਕ ਤਾਂ ਤੁਸੀਂ ਗਾਇਕ ਹੋ ਮੈਂ ਕਹਿੰਨਾ ਕਿ ਤੁਸੀਂ ਗਾਇਕ ਹੋ ਹੀ ਨਹੀਂ ਕਿਉਂਕਿ ਜਿਹੜਾ ਗਾਇਕ ਹੁੰਦਾ ਨਾ ਉਹਦਾ ਹਿਰਦੇ ਬਹੁਤ ਕੋਮਲ ਹੁੰਦਾ ਉਹਦੇ ਜਿਹੜੇ ਭਾਵ ਹੁੰਦੇ ਆ ਉਹ ਇਨਸਾਨੀਅਤ ਨਾਲ ਜੁੜ ਕੇ ਨਿਕਲਦੇ ਆ ਉਹ ਇਦਾਂ ਦੇ ਭਾਵ ਰੱਖਣ ਵਾਲਾ ਬੰਦਾ ਕਦੀ ਗਾਇਕ ਨਹੀਂ ਹੋ ਸਕਦਾ ਕਦੀ ਕਲਾਕਾਰ ਨਹੀਂ ਹੋ ਸਕਦਾ ਉਹ ਬੰਦਾ ਦੇਸ਼ ਦਰੋਹੀ ਆ ਉਹ ਪਾਕਿਸਤਾਨ ਦਾ ਨੁਕਸਾਨ ਕਰ ਰਿਹਾ ਕਿਉਂਕਿ ਹਿੰਦੁਸਤਾਨ ਸ਼ਾਂਤੀਪ੍ਰੀਅ ਮੂਲਕਾ ਸਾਡਾ ਅਸੀਂ ਹਮੇਸ਼ਾ ਗਲਵਕੜੀ ਪਾਈ ਆ ਹਰੇਕ ਦੇ ਨਾਲ ਮਗਰ ਇਦਾਂ ਦੇ ਅੰਸਰ ਆਪਣੇ ਹੀ ਮੁਲਕ ਦਾ ਨੁਕਸਾਨ ਕਰ ਰਿਹਾ ਔਰ ਇਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਊਗਾ ਲੋਕ ਬਹੁਤ ਤਰੱਕੀ ਹੋ ਗਈ ਆ ਲੋਕ ਇਦਾਂ ਦੇ ਲੋਕਾਂ ਨੂੰ ਪਸੰਦ ਨਹੀਂ ਕਰਦੇ ਲੋਕ ਮਿਲ ਜੁਲ ਕੇ ਰਹਿਣਾ ਚਾਹੁੰਦੇ ਆ ਤੁਸੀਂ ਦੇਖ ਲਓ ਜਦ ਹੀ ਕਦੀ ਵੀ ਵਾਰ ਹੋਈ ਆ ਉੱਜੜ ਗਿਆ ਸਭ ਕੁਝ ਜੀ ਤਵਾਹੀ ਹੋਈ ਆ ਔਰ ਲੋਕ ਅਜ ਤੱਕ ਬਸ ਨਹੀਂ ਸਕੇ ਹਿਰੋਸ਼ੀਮਾ ਦਾ ਨਾਗਾਸਾ키 ਦੇਖ ਲਓ ਤੁਸੀਂ ਅੱਜ ਤੱਕ ਉੱਥੇ ਬੱਚੇ ਅਪੰਗ ਪੈਦਾ ਹੋ ਰਿਹਾ ਕਿਉਂਕਿ ਵਾਰ ਦਾ ਵਾਰ ਦਾ ਜਿਹੜਾ ਲੜਾਈ ਦਾ ਨਤੀਜਾ ਇੰਨਾ ਭਿਆਨਕ ਆ ਔਰ ਇਦਾਂ ਦੇ ਗੰਦੇ ਅੰਸਰ ਹੀ ਮੈਂ ਕਹਾਂਗਾ ਕਿ ਇਹ ਲੋਕ ਆਪਣੇ ਹੀ ਮੁਲਕ ਦਾ ਨੁਕਸਾਨ ਕਰ ਰਿਹਾ ਇਨਸਾਨੀਅਤ ਦਾ ਨੁਕਸਾਨ ਕਰ ਰਿਹਾ ਇਦਾਂ ਦੇ ਲੋਕਾਂ ਨੂੰ ਬੁਲਾਣਾ ਤੱਕ ਨਹੀਂ ਚਾਹੀਦਾ ਬਾਈਕਾਟ ਕਰ ਦੇਣਾ ਚਾਹੀਦਾ ਜਿਹੜਾ ਹਲਕੀ ਸੋਚ ਦਾ ਬੰਦਾ ਜਿਹਦੀ ਮਾਨਸਿਕਤਾ ਇੰਨੀ ਮਾੜੀ ਆ ਬਿਲਕੁਲ ਬਾਈਕਾਟ ਕਰਨਾ ਚਾਹੀਦਾ ਇਦਾਂ ਦੇ ਬੰਦੇ ਦਾ ਔਰ ਬੜੀ ਸ਼ਰਮ ਆ ਅੱਜ ਹਿੰਦੁਸਤਾਨ ਹੀ ਨਹੀਂ ਹੋਰਾਂ ਮੁਲਕਾਂ ਦੇ ਵਿੱਚ ਵੀ ਇਸ ਗੱਲ ਦਾ ਇਤਰਾਜ ਜਤਾਇਆ ਜਾ ਰਿਹਾ ਮੈਂ ਕਹਿੰਦਾ ਕਲਾਕਾਰ ਹੀ ਨਹੀਂਗਾ ਉਹਨੂੰ ਕਲਾਕਾਰ ਕਹਿ ਕੇ ਅਸੀਂ ਲੋਕ ਉਹਨੂੰ ਬੜਾਵਾ ਦੇ ਰਹੇ ਆ ਉਹਨੂੰ ਮਾਤਵ ਦੇ ਰਹੇ ਆ ਉਹ ਇਸ ਕਾਬਲ ਹੀ ਨਹੀਂ ਹੈਗਾ ਉਹਦੀ ਸੋਚ ਬੜੀ ਨਕਮੀ ਆ ਤੇ ਹਿੰਦੁਸਤਾਨ ਸ਼ਾਂਤੀ ਪ੍ਰੇਮ ਮੁਲਕਾ ਹਾਂ ਜੇ ਕਦੀ ਮਗਾਰਨਾ ਪਿਆ ਤੇ ਪ੍ਰਵਾਹ ਨਹੀਂ ਕੀਤੀ ਪੰਜਾਬੀਆਂ ਨੇ ਰਿਕਾਰਡ ਕੱਢ ਕੇ ਦੇਖ ਲਓ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਸ਼ਹਾਦਤ ਦਿੱਤੀ ਆ ਚਾਹੇ ਤੁਸੀਂ ਸੁਤੰਤਰਤਾ ਦਾ ਮੋਕ ਦੇਖ ਲਓ ਸਾਡੇ ਸ਼ਹੀਦ ਕਿੰਨੇ ਹੋਏ ਆ ਔਰ ਤੁਸੀਂ ਗਿਣਤੀ ਕਰ ਲਓ ਪੰਜਾਬ ਨੰਬਰ 1 ਤੇ ਆ ਸ਼ਹਾਦਤ ਦੇ ਨੂੰ ਅੱਗੇ ਦਲੇਰੀ ਨਾਲ ਲੜਨ ਨੂੰ ਔਰ ਜੇ ਇਦਾਂ ਦਾ ਮੌਕਾ ਆਇਆ ਤੇ ਪੰਜਾਬ ਆਪਣੀ ਪੰਜਾਬੀਅਤ ਨੂੰ ਜ਼ਿੰਦਾ ਰੱਖਦੇ ਹੋਇਆ ਸਭ ਤੋਂ ਪਹਿਲਾਂ ਫਰੰਟ ਤੇ ਹੋਏਗਾ ਹਾਂ ਜੀ ਪਾਜੀ ਭਾਈ ਇੱਕ ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹੁੰਦਾ ਜਦੋਂ ਆਪਾਂ ਅੰਦਰ ਗੱਲ ਕਰ ਰਹੇ ਸੀ ਨਾ ਤੁਸੀਂ ਇੱਕ ਗੱਲ ਬੜੀ ਵਧੀਆ ਕਹੀ ਸੀ ਕਿ ਜਿਹੜੇ ਪੰਜਾਬੀ ਕਲਾਕਾਰ ਜਾਂ ਹਿੰਦੁਸਤਾਨ ਦੇ ਪ੍ਰੋਡਿਊਸਰ ਹੈ ਉਹਨਾਂ ਨੂੰ ਮੌਕਾ ਦੇ ਰਹੇ ਨੇ ਕਿ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਤੁਸੀਂ ਬਿਲਕੁਲ ਨਹੀਂ ਦੇਣਾ ਚਾਹੀਦਾ ਜੀ ਬਿਲਕੁਲ ਨਹੀਂ 100% ਬਿਲਕੁਲ ਉਹਨਾਂ ਦਾ ਵੀ ਬਾਈਕਾਟ ਕਰੋ ਅਗਰ ਉਹ ਮੌਕਾ ਦਿੰਦੇ ਆ ਤੇ ਜੀ ਬਿਲਕੁਲ ਨਹੀਂ ਮੌਕਾ ਦੇਣਾ ਚਾਹੀਦਾ ਜੀ ਉਹਨਾਂ ਨੂੰ ਬਿਲਕੁਲ ਜਿਹੜਾ ਭਾਜੀ ਗੱਲ ਕਰ ਰਹੇ ਨੇ ਤੁਸੀਂ ਆਪਣੇ ਇੰਟਰੋਡਕਸ਼ਨ ਦੇ ਕੇ ਦੱਸੋ ਮੇਰਾ ਨਾਮ ਪਰਮਿੰਦਰ ਸਿੰਘ ਬੰਨੂ ਜੀ ਪਰਮਿੰਦਰ ਜੀ ਜਿਹੜੇ ਇਹਨਾਂ ਨੇ ਕਿਹਾ ਬਾਈਕਾਟ ਦੀ ਇਹ ਬਾਈਕਾਟ ਹੋਣਾ ਚਾਹੀਦਾ ਤੁਸੀਂ ਸਮਝਦੇ ਹੋ ਬਿਲਕੁਲ ਇਹਦਾ ਬਾਈਕਾਟ ਹੋਣਾ ਚਾਹੀਦਾ ਕਿਉਂਕਿ ਉਹਨਾਂ ਨੂੰ ਉੱਥੇ ਦਾ ਕੋਈ ਪੁੱਛਦਾ ਨਹੀਂ ਹੈ ਪੰਜਾਬੀ ਦੇ ਵਿੱਚ ਜਿੰਨੀਆਂ ਉਹਨਾਂ ਨੇ ਫਿਲਮਾਂ ਕੀਤੀਆਂ ਇੱਥੋਂ ਹੀ ਰੋਟੀ ਉਹਨਾਂ ਨੂੰ ਮਿਲੀ ਆ ਤੇ ਇੱਥੋਂ ਹੀ ਸੈਟਲ ਹੋਏ ਆ ਤੇ ਇੱਥੋਂ ਖਾ ਕੇ ਜਿਉ ਉਹ ਇੰਨਾ ਕੁਛ ਮਾੜਾ ਬੋਲਦੇ ਪਿਆ ਤੇ ਉਹਨਾਂ ਨੂੰ ਬਿਲਕੁਲ ਮੌਕਾ ਨਹੀਂ ਦੇਣਾ ਚਾਹੀਦਾ ਪ੍ਰੋਡਿਊਸਰ ਜਿੰਨੇ ਡਾਇਰੈਕਟਰ ਆ ਪੰਜਾਬੀ ਦੇ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਤੁਸੀਂ ਦੁਬਈ ਦੇ ਵਿੱਚ ਰਹਿ ਕੇ ਆਏ ਹੋ ਉੱਥੇ ਵੀ ਇਸ ਤਰ੍ਹਾਂ ਦੇ ਮਾਹੌਲ ਨਹੀਂ ਹੁੰਦਾ ਜਿੱਦਾਂ ਅੱਜ ਪੈਦਾ ਕਰ ਦਿੱਤਾ ਕਿ ਕਲਾਕਾਰ ਇਦਾਂ ਕੁਦਦੇ ਨੇ ਵਿੱਚ ਇਦਾਂ ਦੀ ਗੱਲਾਂ ਚ ਨਹੀਂ ਜੀ ਨਹੀਂ ਬਿਲਕੁਲ ਨਹੀਂ ਜੀ ਉੱਥੇ ਤੇ ਬਿਲਕੁਲ ਕੋਈ ਮਾਹੌਲ ਨਹੀਂ ਬੜਾ ਸ਼ਾਂਤਮਈ ਮਾਹੌਲ ਆ ਉੱਥੇ ਜੀ ਪਰ ਮਾਹੌਲ ਤਾਂ ਇੱਥੇ ਵੀ ਬੜਾ ਸ਼ਾਂਤਮਈ ਆ ਜੀ ਪਰ ਕੁਝ ਅਨਸਰ ਲੋਕ ਐਸੇ ਹੈਗੇ ਆ ਜਿਹੜੇ ਕੀ ਇਸ ਮਾਹੌਲ ਨੂੰ ਖਰਾਬ ਕਰਦੇ ਨੇ ਔਰ ਉਹਦੇ ਨਾਲ ਸਾਰਿਆਂ ਨੂੰ ਇਹਦਾ ਭੁਗਤਾਨ ਕਰਨਾ ਪੈਂਦਾ ਜੀ ਸੋ ਇਸ ਕਰਕੇ ਸਾਰਿਆਂ ਨੂੰ ਇਹੀ ਆ ਕਿ ਭਾਈਚਾਰੇ ਨਾਲ ਰਹੋ ਔਰ ਅਗਰ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦਸਤਾਨੀ ਹੋ ਜਾਂ ਹਿੰਦਸਤਾਨ ਦੇ ਵਿੱਚ ਰਹਿ ਕੇ ਹਿੰਦਸਤਾਨੀ ਨਹੀਂ ਵੀ ਹੋ ਪਰ ਅਗਰ ਨਮਕ ਹਿੰਦਸਤਾਨ ਦਾ ਖਾਦਾ ਹੈ ਤੇ ਗੱਲ ਵੀ ਹਿੰਦਸਤਾਨ ਦੀ ਕਰੋ ਪ੍ਰੇਮ ਭਾਵਨਾ ਦੀ ਕਰੋ ਜਿਹਦੇ ਨਾਲ ਸਾਰਾ ਪ੍ਰੇਮ ਭਾਵਨਾ ਬਣਿਆ ਰਹੇ ਜੀ ਬਹੁਤ ਮਿਹਰਬਾਨੀ ਤੇ ਇਸ ਤੋਂ ਬਾਅਦ ਮੈਂ ਇੱਕ ਆਖਰ ਤੇ ਸਾਰੇ ਵੀਰਾਂ ਨੂੰ ਪੁੱਛਣਾ ਚਾਹੁੰਦਾ ਜਿਵੇਂ ਉਹਨੇ ਆਪਣੇ ਇੱਕ ਮੁਸ਼ਾਇਰੇ ਦੇ ਦੌਰਾਨ ਸਭ ਤੋਂ ਪਹਿਲਾਂ ਕਿ ਮੈਂ ਇੰਡੀਆ ਵਾਲਿਆਂ ਨੂੰ ਪੇਗਾਮ ਦੇਣਾ ਚਾਹੁੰਦਾ ਤੁਸੀਂ ਕੋਈ ਪੇਗਾਮ ਦੇਣਾ ਚਾਹੁੰਦੇ ਹੋ ਸਾਰੇ ਹਾਂਜੀ ਮੈਂ ਪੇਗਾਮ ਦੇਣਾ ਚਾਹੁੰਦਾ ਜੀ ਸਭ ਤੋਂ ਪਹਿਲਾਂ ਤੇ ਜਿਹੜੇ ਸਾਡੇ ਦੇਸ਼ ਦਾ ਬੁਰਾ ਤੱਕਦੇ ਨੇ ਤੇ ਉਹਨਾਂ ਨੂੰ ਸਾਡੇ ਇੰਡੀਆੰ ਯੂਨੀਵਰਸਿਟੀ ਦੇ ਜਿਹੜੇ ਅੰਬੈਸਡਰ ਨੇ ਸਤਿਕਾਰਯੋਗ ਨੇ ਪ੍ਰੋਟੋਕੋਲ ਉਹਨਾਂ ਦਾ ਪਰ ਉਹਨਾਂ ਨੂੰ ਵੀਜ਼ਾ ਨਹੀਂ ਦੇਣਾ ਚਾਹੀਦਾ ਤੇ ਇਹ ਗੱਲ ਲਾਸਟ ਵਿੱਚ ਕਹਿੰਦਾ ਕਿ ਖੜੀਆਂ ਤਿਆਰ ਫੌਜਾਂ ਦੇ ਦਿਓ ਹੁਕਮ ਕਹਿਣ ਚੁੰਨ ਚੁੰਨ ਦੁਸ਼ਮਣ ਮਾਰ ਦੇਾਂਗੇ ਇੰਡੀਆ ਦੇ ਝੰਡੇ ਇੰਡੀਆ ਦੇ ਝੰਡੇ ਝਾੜ ਦੇਾਂਗੇ ਇੰਡੀਆ ਦੇ ਝੰਡੇ ਝਾੜ ਦੇਾਂਗੇ ਹਿੰਦੁਸਤਾਨ ਜਿੰਦਾਬਾਦ ਤੁਸੀਂ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਪੈਗਾਮ ਇਹ ਜੀਏ ਕਿ ਉਹ ਸਾਡੇ ਜਿਹੜੇ ਆਪਣੇ ਇੰਡੀਆ ਦੇ ਜਿਹੜੇ ਆਪਣੇ ਮਿਨਿਸਟਰ ਨੇ ਉਹਨਾਂ ਨੂੰ ਬੇਨਤੀ ਕਰਨੀ ਚਾਹਨਾ ਕਿ ਇਹ ਲੋਕ ਜਿਹੜੇ ਆਉਂਦੇ ਨੇ ਖਾਂਦੇ ਸਾਡਾ ਨੇ ਕਮਾਈ ਸਾਡੇ ਕੋਲੋਂ ਕਰਦੇ ਨੇ ਇਹਨਾਂ ਨੂੰ ਕਦੀ ਵੀ ਵੀਜ਼ਾ ਨਾ ਦਿੱਤਾ ਜਾਵੇ ਔਰ ਇੱਕ ਬੇਨਤੀ ਕਰਨੀ ਚਾਹਨਾ ਕਿ ਪੂਰਖਲਾ ਨਿਵਾਸੀਆਂ ਨੇ ਪਿੱਛੇ ਜੇ ਬੰਦ ਦੀ ਕਾਲ ਦਿੱਤੀ ਸੀ ਵੈਲਕਮ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਇੱਕ ਇੱਕ ਦੁਕਾਨ ਬੰਦ ਰਹੀ ਔਰ ਮੈਂ ਪੂਰਾ ਹਿੰਦੂ ਮੁਸਲਿਮ ਸਿੱਖ ਸਾਈ ਆਪਸੇ ਮੈਂ ਭਾਈ ਭਾਈ ਦਾ ਉਹਨਾਂ ਨੇ ਪਗਾਮ ਦਿੱਤਾ ਔਰ ਇਹੋ ਜਿਹੇ ਲੋਕ ਜੋ ਨੇ ਇਹਨਾਂ ਨੂੰ ਮੈਂ ਸਰਕਾਰ ਨੂੰ ਇਹ ਕਹਿਣੀ ਚਾਹਨਾ ਇਹਨਾਂ ਦੀ ਪੁੱਛ ਬੜਤਾਲ ਕਰਕੇ ਜੇ ਇੰਡੀਆ ਚ ਹੁੰਦੇ ਨੇ ਜਿਨ੍ਹਾਂ ਨੇ ਇਨੀ ਫਿਲਮ ਕੋਈ ਲਾਈ ਅਸੀਂ ਇਹਦਾ ਪੂਰ ਜ਼ੋਰ ਵਿਰੋਧ ਕਰਾਂਗੇ ਅਕਸਰ ਨਾ ਜਦੋਂ ਦੇਖਿਆ ਜਾਂਦਾ ਏਦਾਂ ਦਾ ਵਿਰੋਧ ਹੁੰਦਾ ਨਾ ਕਈ ਵਾਰ ਬੰਦਾ ਬਹਿਕਾਵੇ ਚ ਆ ਕੇ ਬੋਲ ਜਾਂਦਾ ਜੋ ਮਾਫੀ ਮੰਗ ਕੇ ਆਣ ਨੂੰ ਤਿਆਰ ਹੈ ਤੁਸੀਂ ਤਿਆਰ ਹੋ ਇਸ ਲਈ ਬਿਲਕੁਲ ਨਹੀਂ ਜੀ ਜੋ ਸ਼ਬਦ ਉਹਨੇ ਬੋਲੇ ਨੇ ਸਾਡੇ ਇੰਡੀਆ ਬਾਰੇ ਉਹਨੂੰ ਬਿਲਕੁਲ ਨਹੀਂ ਮਾਫੀ ਦਿੱਤੀ ਜਾਊਗੀ ਹਾਂ ਜੀ ਤੁਸੀਂ ਕੋਈ ਪੈਗਾਮ ਦੇਣਾ ਚਾਹੋ ਉਹ ਮਾਫੀ ਦੇ ਕਾਬਲ ਨਹੀਂ ਅਸਲ ਦੇ ਵਿੱਚ ਮੈਂ ਇੱਕੋ ਗੱਲ ਕਹਾਂਗਾ ਕਿ ਕਲਾਕਾਰ ਪੁਲ ਬਣਦੇ ਨੇ ਹਾਂ ਹੱਦਾਂ ਸਰਦਾਂ ਦਾ ਉਸ ਬੰਦੇ ਨੇ ਕਲਾ ਦੇ ਨਾਮ ਤੇ ਆਪਣੇ ਆਪ ਨੂੰ ਜ਼ਲੀਲ ਕੀਤਾ ਅਸੀਂ ਅਜਿਹੇ ਸ਼ਖਸ ਦਾ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ ਵਿਰੋਧ ਕਰਦੇ ਆਂ ਔਰ ਅਸੀਂ ਮੈਂ ਅੱਗੇ ਬੇਨਤੀ ਕੀਤੀ ਹੁਣ ਫਿਰ ਦੁਬਾਰਾ ਕਰਦਾ ਕਿ ਸਾਡੇ ਇੰਡੀਆ ਦੇ ਵਿੱਚ ਜਿੰਨੇ ਕਲਾਕਾਰਾਂ ਨੇ ਉਹਨੂੰ ਆਪਣੇ ਨਾਲ ਕੰਮ ਦਿੱਤਾ ਕਿਸੇ ਪ੍ਰੋਡਿਊਸਰ ਨੇ ਕਿਸੇ ਡਾਇਰੈਕਟਰ ਨੇ ਕਿਸੇ ਕਲਾਕਾਰ ਨੇ ਅਗਰ ਉਸ ਸ਼ਖਸ ਨੂੰ ਕੰਮ ਦਿੱਤਾ ਉਹਦੀ ਐਂਟਰੀ ਅਸੀਂ ਇੰਡੀਆ 'ਚ ਬੰਦ ਕਰਾਂਗੇ ਅਸੀਂ ਪੁਰਜ਼ੋਰ ਸ਼ਬਦਾਂ ਨਹੀਂ ਲਖੀਦੀ ਕਰਦੇ ਆਂ ਅਗਰ ਉਹਦੀ ਕੋਈ ਫਿਲਮ ਬਾਈ ਚਾਂਸ ਕਿਤੇ ਗਲਤੀ ਨਾਲ ਬਣ ਵੀ ਗਈ ਜਾਂ ਕੋਈ ਕਿਸੇ ਤਰ੍ਹਾਂ ਦੀ ਕਮੇਡੀ ਉਹਦੀ ਆ ਗਈ ਯਾ ਕੋਈ ਨਾਟਕ ਆ ਗਿਆ ਅਸੀਂ ਉਹਦਾ ਪੂਰਜੋਰ ਵਿਰੋਧ ਕਰਕੇ ਉਹਨੂੰ ਬੰਦ ਕਰਾਂਗੇ ਉਹਦਾ ਖੰਡਨ ਕਰਾਂਗੇ ਜੀ ਬਿਲਕੁਲ ਤੁਸੀਂ ਕੋਈ ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸੋ ਤੁਸੀਂ ਦੇਖ ਲਿਆ ਕਿ ਜੀ ਦੁੱਧ ਮੰਗੋ ਤਾਂ ਖੀਰ ਦੇਂਗੇ ਕਸ਼ਮੀਰ ਮੰਗੋ ਤਾਂ ਚੀਰ ਦੇਂਗੇ जय हिंद जय भारत वंदे मातरम जय हिंद जी ਤੁਸੀਂ ਦੇਖਿਆ ਕਿ ਇਹਨਾਂ ਸਾਰੇ ਨੇ ਜਿਨ੍ਹਾਂ ਨੇ ਉਹਨੂੰ ਇਫਤਖਾਰ ਠਾਕੁਰ ਨੂੰ ਇੱਕ ਪੈਗਾਮ ਦੇਣ ਦੀ ਕੋਸ਼ਿਸ਼ ਕੀਤੀ ਹੈ ਉਸ ਦੇ ਨਾਲ ਮੈਂ ਵੀ ਹਿੰਦੁਸਤਾਨ ਦਾ ਪੱਤਰਕਾਰ ਆ ਮੈਂ ਵੀ ਇਫਤਖਾਰ ਠਾਕੁਰ ਨੂੰ ਇਹ ਗੱਲ ਕਹਿਣਾ ਚਾਹਨਾ ਜੇ ਤੇਰੇ ਚ ਇੰਨੀ ਹਿੰਮਤ ਹੈ ਅੱਜ ਤੋਂ ਬਾਅਦ ਹਿੰਦੁਸਤਾਨ ਚ ਕੰਮ ਮੰਗਣ ਨਾ ਹੀ ਜੇ ਕੰਮ ਮੰਗਣ ਆਇਆ ਤੇ ਇਹ ਦੇਖ ਲੈ ਜਿਹੜਾ ਤੇਰੇ ਵਿਰੋਧ ਕਰਨ ਵਾਲੇ ਬੈਠੇ ਨੇ ਇਸ ਕਰਕੇ ਸੋਚ ਪਹਿਲਾਂ ਕੀ ਬੋਲ ਰਿਹਾ ਕਿ ਹਿੰਦੁਸਤਾਨ ਵਾਲੇ ਕਿੱਦਾਂ ਦੇ ਨੇ ਤੈਨੂੰ ਇਸ ਦਾ ਜਵਾਬ ਮਿਲ ਜਾਏਗਾ ਕੈਮਰਾਮੈਨ ਵਰਜੇਸ਼ ਨਾਲ ਪਰਮਜੀਤ ਸਿੰਘ ਰੰਗਪੁਰੀ ਕਪੂਰਥਲਾ